ਜਿਹੜੀਆਂ ਕੌਮਾਂ ਆਪਣੇ ਪੁਰਾਣੇ ਇਤਿਹਾਸ ਸਾਂਭ ਕੇ ਰੱਖਦੀ, ਪੁਰਾਣੀਆਂ ਇਮਾਰਤਾਂ, ਉਹਨੂੰ ਦੁਨੀਆ ਦੇਖਣ ਆਉਂਦੀ ਆ। ਤੇ Italy ਦਾ ਇਹ ਜਿਹੜਾ ਪੁਰਾਣਾ ਇਤਿਹਾਸ ਆ, ਪੁਰਾਣੀ ਇੱਕ ਟੁੱਟੀ ਹੋਈ ਇਮਾਰਤ ਦੇ ਰੂਪ ਦੇ ਵਿੱਚ ਆਪਾਂ ਦੇਖਦੇ ਹਾਂ। ਇਹ Italy ਦਾ ਇੱਕ ਅਜੂਬਾ, ਜਿਵੇਂ ਆਪਣੇ ਇੰਡੀਆ 'ਚ ਤਾਜ ਮਹਿਲ ਆ, ਦੁਨੀਆ 'ਚ ਸੱਤ ਅਜੂਬੇ ਆ। ਤੇ ਮਿੱਤਰੋ, Italy ਦਾ ਮੇਨ ਅਜੂਬਾ ਇਹ ਇਮਾਰਤ ਆ। ਸਾਰੀ ਇਹਦੀ ਵੀਡੀਓ ਤੁਹਾਨੂੰ ਆਪਾਂ ਦਿਖਾਵਾਂਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Italy ਦਾ ਤੁਹਾਨੂੰ ਆਪਾਂ ਵਿਊ ਦਿਖਾਉਂਦੇ ਅੰਦਰੋਂ।
ਇਸ ਜਗ੍ਹਾ ਤੋਂ ਮਿੱਤਰੋ ਲੱਗੂ ਜਮਾਂ, ਦੇਖੋ ਜਿਵੇਂ ਇੱਕ ਆਪਣੇ ਖੰਡੇ ਦਾ ਨਿਸ਼ਾਨ ਹੁੰਦਾ ਇਹ।
ਬਣਿਆ ਹੋਇਆ। ਪਹਿਲਾਂ ਇਹ ਜੰਗ ਦਾ ਮੈਦਾਨ ਹੁੰਦਾ ਸੀਗਾ ਤੇ ਹੁਣ ਇਹ ਜਾਣੀ ਕਿ ਸੈਲਾਨੀਆਂ ਦਾ ਮੈਦਾਨ ਇਹ ਬਣ ਚੁੱਕਿਆ ਵਾ।
ਚੱਕੋ ਪਤੰਦਰ ਐਂ ਲੱਗਦੇ ਜਿਵੇਂ ਵਿਹਲੇ ਹੀ ਹੁੰਦੇ ਸੀਗੇ, ਪੱਥਰਾਂ ਨਾਲ ਹੀ ਮੱਥਾ ਮਾਰੀ ਗਏ, ਪੱਥਰਾਂ ਤੇ ਪੱਥਰ ਹੀ ਚਾੜੀ ਗਏ, ਜਿਵੇਂ ਪੱਥਰਾਂ ਨਾਲ ਹੀ ਮੱਥਾ ਮਾਰੀ ਗਏ। ਤੇ ਹੁਣ ਪਰ ਪੂਰੀਆਂ ਰੌਣਕਾਂ ਲੱਗੀਆਂ, ਪਹਿਲਾਂ ਤਾਂ ਪੱਥਰ ਹੀ ਹੁੰਦੇ ਸੀ ਬਾਈ, ਹੁਣ ਜਿਵੇਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਇੱਧਰ ਬਾਹਰਲਾ ਜਿਵੇਂ ਮਾਹੌਲ ਆ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ Italy ਦਾ। ਤਕਰੀਬਨ ਇੱਧਰੋਂ ਆਪਾਂ ਟਿਕਟ ਲੈ ਕੇ ਆਏ ਸੀ, ਇੱਧਰ ਮੈਟਰੋ ਸਟੇਸ਼ਨ ਆ, ਮੈਟਰੋ ਸਟੇਸ਼ਨ ਤੋਂ ਟਿਕਟ ਲੈ ਕੇ ਆਪਾਂ ਇੱਥੇ ਆ ਸਕਦੇ ਆ।
ਸਭ ਤੋਂ ਪਹਿਲਾਂ ਤਾਂ ਮਿੱਤਰੋ ਟਿਕਟ ਖਰੀਦਣੀ ਪੈਂਦੀ ਹੈ ਇਸ ਅਜੂਬੇ ਦੀ। ਇੱਕ ਟਿਕਟ ਜਿਹੜੀ ਦੇਖਣ ਦੀ ਅਠਾਰਾਂ ਯੂਰੋ ਦੀ ਲੱਗਦੀ ਹੈ Italy ਦੇ। ਤੇ ਇਸ ਦੀ ਇਮਾਰਤ ਦੀ ਆਪਾਂ ਸਾਰੇ ਅਜੂਬੇ ਤੁਹਾਨੂੰ ਅੰਦਰਲੇ ਪਾਸਿਓਂ ਆਪਾਂ ਵਿਊ ਦਿਖਾਵਾਂਗੇ ਵੀ ਕੀ ਉੱਥੇ ਹੁਣ ਰੰਗਾ ਰੰਗ ਪ੍ਰੋਗਰਾਮ ਹੁੰਦੇ ਆ ਤੇ ਪਹਿਲਾਂ ਇਹ ਕੀ ਹੁੰਦਾ ਸੀਗਾ। ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਜਿਹੜੀ ਇਮਾਰਤ ਆ, ਇਹਦਾ ਨਾਂ ਹੈਗਾ ਕੋਰਸੀਆ। ਕੋਰਸੀਆ ਨਾਂ ਇਹਦਾ। Italy ਦੇ ਜਿਹੜੇ ਮੇਨ ਇਹ ਰੋਮ ਸ਼ਹਿਰ ਦੀ ਜਾਣੀ ਦੀ ਇਹ ਬਿਲਡਿੰਗ ਇੱਕ ਪੁਰਾਣੀ ਆ, ਜਿਨ੍ਹਾਂ ਨੇ ਕਿ ਆਪਣਾ ਇਤਿਹਾਸ ਸੰਭਾਲ ਕੇ ਰੱਖਿਆ ਹੋਇਆ। ਰੋਮਨ ਸਾਮਰਾਜ ਦਾ ਜਿਹੜਾ ਸਭ ਤੋਂ ਵੱਡਾ ਇਤਿਹਾਸ ਸੀਗਾ, ਇਹ ਇੱਕ ਕੋਰਸੀਆ ਬਿਲਡਿੰਗ ਸੀਗੀ ਇਹ, ਜਿਸ ਨੂੰ ਬਣਾਉਣ ਦੇ ਲਈ ਤਕਰੀਬਨ ਦਸ ਸਾਲ ਦਾ ਸਮਾਂ ਲੱਗਿਆ ਤੇ ਹਜ਼ਾਰਾਂ ਗੁਲਾਮਾਂ ਨੇ ਇਸ ਬਿਲਡਿੰਗ ਦੇ ਵਿੱਚ ਪੱਥਰ ਢੋ ਢੋ ਕੇ ਇਸ ਨੂੰ ਖੜ੍ਹਾ ਕੀਤਾ।
ਮਿੱਤਰੋ ਆ ਆ ਗਿਆ ਦੁਨੀਆ ਦੇ ਸੱਤਾਂ ਅਜੂਬਿਆਂ ਦੇ ਵਿੱਚੋਂ Italy ਦਾ, ਯੂਰਪ ਦਾ ਇੱਕ ਸਭ ਤੋਂ ਜਿਹੜਾ ਵੱਡਾ ਅਜੂਬਾ। ਇਹਦੇ ਵਿੱਚ ਕੀ ਸੀਗਾ ਤੁਹਾਨੂੰ ਆਪਾਂ ਨੇੜਿਓਂ ਸਾਰਾ ਦਿਖਾਵਾਂਗੇ। ਤੇ ਇਹ ਤੁਸੀਂ ਜਗ੍ਹਾ ਦੇਖ ਲਓ, ਤਕਰੀਬਨ ਇਹ ਇੱਕ ਜੰਗ ਦਾ ਮੈਦਾਨ ਹੁੰਦਾ ਸੀ। ਪੁਰਾਣੀ ਸੱਭਿਅਤਾ ਇਹਨਾਂ ਨੇ ਕਿਵੇਂ ਸਾਂਭ ਕੇ ਰੱਖੀ ਹੋਈ ਆ, ਇਹ ਚੀਜ਼ ਬਾਰੇ ਤੁਸੀਂ ਦੇਖ ਲਓ। ਵਾਹ ਬਈ ਵਾਹ, ਇਹ ਦੁਨੀਆ ਦੇ ਸੱਤਾਂ ਅਜੂਬਿਆਂ ਦੇ ਵਿੱਚੋਂ ਇੱਕ ਕਰੋਸ਼ੀਆ ਜਿਹੜਾ ਇਹਨਾਂ ਦਾ ਹੈਗਾ ਅਜੂਬਾ ਯੂਰਪ ਦਾ। ਇਹ ਇੱਕ ਇਹਨਾਂ ਦਾ ਜੰਗ ਦਾ ਮੈਦਾਨ ਹੁੰਦਾ ਸੀ, ਜਿਹਦੇ ਵਿੱਚ ਜਿਵੇਂ ਮੰਨ ਲਓ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਹਾਲੀਵੁੱਡ ਫਿਲਮਾਂ ਦੇ ਵਿੱਚ ਇੱਕ ਜਿਹੜਾ ਹੁੰਦਾ ਯੋਧਾ ਹੁੰਦਾ, ਉਹਨੂੰ ਸ਼ਿਕਾਰ ਦੇ ਲਈ ਛੱਡ ਦਿੰਦੇ ਆ ਵੀ ਉਹ ਸ਼ੇਰ ਦਾ ਸ਼ਿਕਾਰ ਕਰੂਗਾ ਜਾਂ ਇੰਨੇ ਬੰਦਿਆਂ ਦੇ ਨਾਲ ਲੜ ਕੇ ਉਹ ਆਪਦੀ ਮਰਦਾਨਗੀ ਦਾ ਸਬੂਤ ਦਊਗਾ। ਉਹ ਚੀਜ਼ ਇਸ ਸਥਾਨ ਦੇ ਉੱਤੇ ਪੁਰਾਣੀ ਸੱਭਿਅਤਾ ਵਿੱਚ, ਯੂਰਪ ਦੀ ਸੱਭਿਅਤਾ ਦੇ ਵਿੱਚ ਹੁੰਦੀ ਸੀਗੀ। ਤੁਸੀਂ ਦੇਖ ਲਓ ਬਾਈ ਕਿੰਨਾ ਵੱਡਾ ਸਟਰਕਚਰ ਜਿਹੜਾ ਇਹਨਾਂ ਨੇ ਤਿਆਰ ਕੀਤਾ ਹੋਇਆ।
ਵਾਹ ਬਈ ਵਾਹ। ਇਹ ਜਿਹੜੀ ਬਾਹਰੋਂ ਇੱਕ ਆਪਾਂ ਬਿਲਡਿੰਗ ਦੇਖਦੇ ਹੁੰਦੇ ਆ ਨਾ, ਇੱਕ ਅੱਧੀ ਜਿਹੀ ਟੁੱਟੀ ਜਿਹੀ ਬਿਲਡਿੰਗ, ਪੁਰਾਣਾ ਖੰਡਰ ਜਿਹਾ, ਇਹ ਉਹ ਚੀਜ਼ ਆ। ਇਹਦੀ ਟਿਕਟ ਲੈ ਕੇ ਆਉਣੀ ਪੈਂਦੀ ਆ, ਅਠਾਰਾਂ ਯੂਰੋ ਜਿਹੜੀ ਟਿਕਟ ਆ ਉਹ ਲੈ ਕੇ ਆਉਣੀ ਪੈਂਦੀ ਆ ਇਹਦੀ। ਤੇ ਇਹਦੇ ਵਿੱਚ ਤਕਰੀਬਨ ਉਚਾਈ ਵੀ ਬਹੁਤ ਆ ਬਾਈ। ਜਿਹੜੇ ਜਾਣੀ ਕਿ ਮੇਨ ਹੁੰਦੇ ਸੀਗੇ ਹਨਾ ਸ਼ਾਸਨ ਨੂੰ ਚਲਾਉਣ ਵਾਲੇ, ਉਹ ਇਸ ਦੇ ਜਮਾਂ ਉੱਪਰ ਬੈਠਦੇ ਹੁੰਦੇ ਸੀਗੇ ਉੱਥੇ। ਦੂਜੀ ਸਾਰੀ ਜਨਤਾ ਸਾਈਡ ਤੇ ਖੜ੍ਹ ਕੇ ਉਹਨਾਂ ਦਾ ਪ੍ਰਦਰਸ਼ਨ ਵੇਖਦੀ ਹੁੰਦੀ ਸੀਗੀ। ਤੇ ਇਹਦੇ ਜਿਵੇਂ ਮੰਨ ਲਓ ਥੱਲੇ ਵੀ ਆਹ ਗੇਟ ਲੱਗੇ, ਲੋਹੇ ਦੇ ਪਿੰਜਰੇ ਲੱਗੇ ਆ, ਇਹਨਾਂ ਦੇ ਵਿੱਚ ਹਨਾ ਜਾਨਵਰ ਜਾਂ ਹੋਰ ਚੀਜ਼ ਸ਼ਿਕਾਰ ਵਾਲੇ ਉਹ ਛੱਡੇ ਜਾਂਦੇ ਸੀਗੇ ਤੇ ਇਹਨਾਂ ਦੇ ਵਿੱਚ ਦੀ ਹੁੰਦੇ ਹੋਏ ਉਹ ਸ਼ਿਕਾਰ ਸਾਰਾ ਕੁਝ ਕਰਨਾ ਪੈਂਦਾ ਹੁੰਦਾ ਸੀਗਾ। ਆਹ ਦੇਖੋ ਤੁਸੀਂ।
ਜਿਹੜੇ ਜੰਗਜੂ ਯੋਧੇ ਹੁੰਦੇ ਸੀ, ਉਹਨਾਂ ਨੂੰ ਆਪਣੀ ਮਰਦਾਨਗੀ ਦਾ ਸ਼ਿਕਾਰ ਕਰਕੇ ਇੱਥੇ ਸਬੂਤ ਦੇਣਾ ਪੈਂਦਾ ਸੀ ਵੀ ਅਸੀਂ ਕਿੰਨੇ ਤਾਕਤਵਰ ਹਾਂ। ਜਾਨਵਰਾਂ ਦੇ ਸ਼ਿਕਾਰ ਕਰਨੇ ਪੈਂਦੇ ਸੀ ਤਾਂ ਦੂਜਿਆਂ ਨਾਲ ਲੜਾਈਆਂ ਕਰਨੀਆਂ ਪੈਂਦੀਆਂ, ਜਿਵੇਂ ਆਪਾਂ ਹਾਲੀਵੁੱਡ ਫਿਲਮਾਂ 'ਚ ਵੇਖਦੇ ਹਾਂ, ਉਹ ਸਭ ਇਸ ਜਗ੍ਹਾ ਦੀ ਕਾਪੀ ਕਰਕੇ ਬਣੇ ਹੋਏ ਆ। ਅੱਜ ਤੁਹਾਨੂੰ ਅਸਲ ਚੀਜ਼ ਹੀ ਦਿਖਾਤੀ ਆ ਤੇ ਸ਼ੇਅਰ ਜ਼ਰੂਰ ਕਰ।
ਬਾਕੀ ਮਾਹੌਲ ਤੁਸੀਂ ਦੇਖ ਲਓ, ਇੱਥੇ ਰੰਗ ਬਰੰਗਾ ਮਾਹੌਲ ਪੂਰਾ ਬਣਿਆ ਹੋਇਆ। ਪਹਿਲਾਂ ਇਹ ਜੰਗ ਦਾ ਮੈਦਾਨ ਹੁੰਦਾ ਸੀਗਾ ਤੇ ਹੁਣ ਇਹ ਜਾਣੀ ਕਿ ਸੈਲਾਨੀਆਂ ਦਾ ਮੈਦਾਨ ਇਹ ਬਣ ਚੁੱਕਿਆ ਵਾ। ਲਓ ਤੁਸੀਂ ਨਜ਼ਾਰੇ ਦੇਖੋ ਕਿਰਾਂ ਦੀ, ਖੁੱਲੇ ਮਾਹੌਲ ਆ ਬਾਈ, ਇੱਥੇ ਕੋਈ ਚੱਕਰ ਨਹੀਂ, ਖੁੱਲੇ ਮਾਹੌਲ ਆ, ਠੀਕ ਆ। ਇਹਦੇ ਵਿੱਚ ਜਾਣੀ ਦੀ ਦੂਰੋਂ ਦੂਰੋਂ ਜਿਹੜੇ ਉਹ ਆਉਂਦੇ ਆ ਸੈਲਾਨੀ Italy ਦੇ ਜਿਹੜੇ ਰੋਮ ਸ਼ਹਿਰ ਦੇ ਵਿੱਚ। ਜੇ ਤੁਸੀਂ ਆਏ ਤਾਂ ਇਹ ਅਜੂਬਾ ਇੱਕ ਵਾਰੀ ਜ਼ਰੂਰ ਵੇਖ ਕੇ ਜਾਇਓ, ਕੋਸੀਆ, ਠੀਕ ਆ ਜੀ। ਸਾਰੇ ਤੁਹਾਨੂੰ ਆਪਾਂ ਦਿਖਾਉਂਦੇ ਆ ਅੰਦਰ ਨਾ ਇਹਦੇ ਜਿਵੇਂ ਆਹ ਉਹ ਇੱਕ ਤਰ੍ਹਾਂ ਦੀਆਂ ਗੁਫਾਵਾਂ ਜਿਹੀਆਂ ਜਿਵੇਂ ਬਣੀਆਂ ਹੁੰਦੀਆਂ ਹਨਾ, ਤੇ ਉਹ ਆਪਾਂ ਦੇਖਦੇ ਹੁੰਦੇ ਭੂਲ ਭੁਲਈਆ ਇਹ ਵਾਲਾ ਕੰਮ, ਉਹ ਚੀਜ਼ਾਂ ਬਣੀਆਂ ਹੋਈਆਂ ਵਿੱਚ ਦੀ, ਜਿਵੇਂ ਜੇਲ੍ਹ ਜੀ ਬਣੀ ਹੋਈ ਆ, ਵਿੱਚ ਦੀ ਰਸਤੇ ਬਣੇ ਹੋਏ ਆ ਤੁਰਨ ਫਿਰਨ ਲਈ ਹਨਾ, ਉਹ ਚੀਜ਼ਾਂ ਬਣੀਆਂ ਹੋਈਆਂ। ਇੱਕ ਜੇ ਇੱਥੋਂ ਆਪਾਂ ਦੇਖੀਏ ਤਾਂ ਆਪਣੇ ਇੱਕ ਖੰਡਾ ਰੂਪੀ ਬਿਲਡਿੰਗ ਬਣੀ ਹੋਈ ਆ ਇਹ, ਜਿਵੇਂ ਆਪਣੇ ਖੰਡੇ ਦਾ ਨਿਸ਼ਾਨ ਹੁੰਦਾ। ਕਿਉਂ ਮਿੱਤਰੋ, ਕਰ ਦਿਓ ਫਿਰ ਸ਼ੇਅਰ ਕਰਾਂ ਦੀ, ਲੱਗਦਾ ਨਾ ਜਿਵੇਂ ਖੰਡੇ ਦਾ ਨਿਸ਼ਾਨ ਹੁੰਦਾ ਬਣਿਆ। ਇਹ ਚੀਜ਼ ਆ, ਜੇ ਪ੍ਰੋਪਰ ਤੁਸੀਂ ਵੇਖਣਾ ਵਾ ਤਾਂ ਇਹ ਚੀਜ਼ ਵੇਖੋ। ਇਹ ਇਸ ਜਗ੍ਹਾ ਤੋਂ ਮਿੱਤਰੋ ਲੱਗੂ ਜਮਾਂ ਦੇਖੋ ਜਿਵੇਂ ਇੱਕ ਆਪਣੇ ਖੰਡੇ ਦਾ ਨਿਸ਼ਾਨ ਹੁੰਦਾ ਇਹ, ਉਸ ਤਰ੍ਹਾਂ ਦਾ ਇਹਦਾ ਜਿਹੜਾ ਆਕਾਰ ਬਣਿਆ ਹੋਇਆ ਵਾ। ਤੇ ਕਿਵੇਂ ਲੱਗੀ ਮਿੱਤਰੋ ਇਹ ਤੁਹਾਨੂੰ ਜਾਣਕਾਰੀ, ਤੇ ਸ਼ੇਅਰ ਜ਼ਰੂਰ ਕਰ ਦਿਓ ਜਾਣਕਾਰੀ ਨੂੰ। ਬਾਹਰਲਾ ਮਾਹੌਲ, ਅੰਦਰਲਾ ਮਾਹੌਲ ਗਰਮ ਗਰਮ ਆਪਾਂ ਤੁਹਾਨੂੰ ਸਾਰਾ ਦਿਖਾਤਾ। ਤੇ ਕਰੋ ਕਰਾਂ ਦੀ ਕਿਰਪਾ ਫਿਰ ਜਿਹੜਾ ਇਹ ਆਪਣਾ Italy ਦਾ ਇੱਕ ਰੋਮ ਦਾ ਜਿਹੜਾ ਬਲੌਗ ਆ ਤੁਹਾਨੂੰ ਆਪਾਂ ਦਿਖਾਇਆ, ਕਰ ਦਿਓ ਸ਼ੇਅਰ ਕਰਾਂ ਦੀ।
ਇਤਿਹਾਸ ਨੂੰ ਸੰਭਾਲ ਕੇ ਰੱਖਣਾ ਬਹੁਤ ਵੱਡੀ ਗੱਲ ਹੁੰਦੀ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਚੀਜ਼ ਦੇ ਉੱਤੇ ਮਾਣ ਕਰ ਸਕਣ। ਐਵੇਂ ਨਹੀਂ ਇਹਨਾਂ ਪੁਰਾਣੀਆਂ ਬਿਲਡਿੰਗਾਂ ਨੂੰ ਅਜੂਬੇ ਦਾ ਨਾਂ ਦਿੱਤਾ ਜਾਂਦਾ, ਕਿਉਂਕਿ ਇਹਨਾਂ ਬਿਲਡਿੰਗਾਂ ਦੇ ਵਿੱਚ ਇਤਿਹਾਸ ਸਾਂਭਿਆ ਹੁੰਦਾ, ਨਾ ਕਿ ਇਹਨਾਂ ਦੇ ਉੱਤੇ ਸੰਗਮਰਮਰ ਦੇ ਨਾਂ 'ਤੇ, ਤਰੱਕੀ ਦੇ ਨਾਂ 'ਤੇ ਇਤਿਹਾਸ ਨੂੰ ਰੋਲਿਆ ਜਾਵੇ। ਤਾਂ ਆਪਣੇ ਵੀ ਜਿਹੜਾ ਇਤਿਹਾਸ ਸਾਰਾ ਮਲੀਆਮੇਟ ਕਰਤਾ ਸੰਗਮਰਮਰ ਚਾੜ੍ਹ ਚਾੜ੍ਹ ਕੇ। ਤਾਂ ਆਹ ਤੁਸੀਂ ਦੇਖ ਲਓ, ਕੱਪ, ਕੌਲੀਆਂ, ਦੰਦ ਤੱਕ ਜੋ ਵੀ ਸਮਾਨ ਮਿਲਿਆ ਇਸ ਜੰਗ ਦੇ ਮੈਦਾਨ ਵਿੱਚੋਂ, ਖੁਦਾਈ ਦੇ ਵਿੱਚੋਂ, ਉਹ ਸਾਰਾ ਇਹਨਾਂ ਨੇ ਕਿੰਨੀ ਤਕਨੀਕ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ।
ਤੇ ਆਹ ਜਿਹੜੀ ਜਗ੍ਹਾ ਮਿੱਤਰੋ, ਇਸ ਜਗ੍ਹਾ ਦੇ ਉੱਤੇ ਜਾਣੀ ਦੀ ਜਿਹੜੇ ਮੇਨ ਹੁੰਦੇ ਸੀਗੇ ਉਹ ਬੈਠਦੇ ਹੁੰਦੇ ਸੀਗੇ ਤੇ ਥੱਲੇ ਜਾਣੀ ਦੀ ਜਿਹੜਾ ਸ਼ਿਕਾਰ ਦਾ ਉਹ ਕੰਮ ਚੱਲਦਾ ਹੁੰਦਾ ਸੀ। ਤੇ ਇੱਧਰ ਥੱਲੇ ਤੁਸੀਂ ਸਾਰਾ ਦੇਖ ਸਕਦੇ ਆ, ਕਿਉਂਕਿ ਉਹਨਾਂ ਲਈ ਜਿਹੜੇ ਮੇਨ ਹੁੰਦੇ ਸੀ ਥੋੜ੍ਹੀ ਜਿਵੇਂ ਤਖਤ ਲਾ ਲਓ, ਆਹ ਉਸ ਜਿਹੜੀ ਸੱਤਾ ਦਾ ਰਾਜਾ ਹੁੰਦਾ ਸੀ ਉਹਦਾ ਤਖਤ ਆ ਇਹ।
You see up there, you see the building, that man up there?
Yes.
That was an attic.
ਸਾਰੇ ਜਿਹੜੇ ਉੱਪਰ ਬੈਠਦੇ ਹੁੰਦੇ ਸੀ ਤੇ
Standing seat, poor people, no rank, slaves, whatever, all the way up, right? So, no tickets, but selection per social class, no upgrade was possible.
Wow. So it's just based on what your rank was.
Exactly. Mm-hmm. Exactly.
That's insane.
ਤਾਂ ਇਹ ਉਹ ਜਗ੍ਹਾ ਵਾ, ਸਟੇਡੀਅਮ ਆ ਮੰਨ ਲਓ, ਜਿੱਥੇ ਸਭ ਤੋਂ ਉੱਚਾ ਜਿਹੜਾ ਸ਼ਾਸਕ ਬੈਠਦਾ ਹੁੰਦਾ ਸੀ, ਤਾਂ ਕਿ ਕਈ ਵਾਰੀ ਕੋਈ ਲੜਾਈ ਵੀ ਹੋ ਜੇ ਜਾਂ ਹੋਰ ਵੱਧ ਜੇ ਤਾਂ ਉਹਨਾਂ ਨੂੰ ਨਿਕਲਣ ਲਈ ਅਲੱਗ-ਅਲੱਗ ਰਸਤੇ ਬਣਾਏ ਹੁੰਦੇ ਸੀ। ਤਕਰੀਬਨ ਸੌ ਦੇ ਕਰੀਬ ਤਾਂ ਇਸ ਜਗ੍ਹਾ ਤੋਂ ਬਾਹਰ ਨਿਕਲਣ ਵਾਲੇ ਜਿਹੜੇ ਖੂਫੀਆ ਰਸਤੇ ਹੀ ਹੁੰਦੇ ਸੀਗੇ। ਅਤੇ ਜਿਹੜੇ ਇਹ ਸਟੇਡੀਅਮ ਰੂਪੀ ਇੱਕ ਜਿਹੜੀ ਬਿਲਡਿੰਗ ਬਣੀ ਹੋਈ ਸੀ, ਤਕਰੀਬਨ ਪੰਜਾਹ ਹਜ਼ਾਰ ਲੋਕ ਇਸ ਵਿੱਚ ਜਿਹੜਾ ਉਹ ਜੰਗ ਹੁੰਦੀ ਸੀ, ਆਪਣੀ ਬਹਾਦਰੀ ਦੇ ਜਿਹੜੇ ਕਿੱਸੇ ਹੁੰਦੇ ਸੀ ਦਿਖਾਉਂਦੇ ਹੁੰਦੇ ਸੀ ਜੌਹਰ, ਸ਼ੇਰਾਂ ਦਾ ਸ਼ਿਕਾਰ ਕਰਕੇ ਜਾਂ ਹੋਰ ਜਾਨਵਰਾਂ ਦਾ ਸ਼ਿਕਾਰ ਕਰਕੇ ਇਸ ਭੂਲ ਭੁਲੱਈਆ ਵਾਲੀ ਜਗ੍ਹਾ ਦੇ ਵਿੱਚ ਤਾਂ ਪੰਜਾਹ ਹਜ਼ਾਰ ਲੋਕ ਇਕੱਠੇ ਉਸ ਚੀਜ਼ ਦਾ ਆਨੰਦ ਲੈ ਸਕਦੇ ਸੀ। ਤਾਂ ਇਹ ਇੱਕ ਜੰਗ ਦਾ ਮੈਦਾਨ, ਆਪਣੀ ਵੀਰਤਾ ਦਾ ਸਬੂਤ ਦੇਣ ਦਾ ਮੈਦਾਨ ਹੁੰਦਾ ਸੀ। ਰੋਮਨ ਸਾਮਰਾਜ ਦਾ ਸਭ ਤੋਂ ਵੱਡਾ ਜਿਹੜਾ ਇਹ ਇਤਿਹਾਸ ਆ। ਅਤੇ ਇਹ ਤਕਰੀਬਨ ਹਜ਼ਾਰਾਂ ਗੁਲਾਮਾਂ ਨੇ ਦਸ ਸਾਲ ਦੇ ਵਿੱਚ ਲਗਾਤਾਰ ਗੁਲਾਮੀ ਕਰਕੇ ਪੱਥਰ ਢੋ ਢੋ ਕੇ ਇਸ ਅਜੂਬੇ ਨੂੰ, ਇਸ ਬਿਲਡਿੰਗ ਨੂੰ ਖੜ੍ਹਾ ਕੀਤਾ, ਕਿਉਂਕਿ ਉਦੋਂ ਕਿਹੜਾ ਕੋਈ ਕੰਮਕਾਰ ਹੁੰਦੇ ਸੀ, ਗੁਲਾਮਾਂ ਨੂੰ ਜਿਵੇਂ ਕਹੀ ਜਾਂਦੇ ਸੀ ਉਹ ਕਰੀ ਜਾਂਦੇ ਸੀ। ਅਤੇ ਦੇਖ ਲਓ ਤੁਸੀਂ ਕਿੰਨੀ ਵੱਡੀ ਬਿਲਡਿੰਗ ਦਸਾਂ ਸਾਲਾਂ ਦੇ ਵਿੱਚ, ਕੋਈ ਇੰਨੀ ਤਕਨੀਕ ਨਹੀਂ ਸੀ ਹੁੰਦੀ, ਕਿਵੇਂ ਇੰਨੇ ਉੱਚੇ ਉੱਚੇ ਪੱਥਰ ਚਾੜ੍ਹ ਕੇ ਗੁਲਾਮਾਂ ਨੇ ਉਹ ਚੀਜ਼ਾਂ ਬਣਾਈਆਂ ਹੋਣਗੀਆਂ। ਅਤੇ ਅੱਜ ਦਾ ਇਤਿਹਾਸ ਆ ਇਹ ਰੋਮਨ ਸਾਮਰਾਜ ਦਾ।
ਤੇ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। Italy ਦੇ ਵਿੱਚ ਗਏ ਤਾਂ ਸਟੇਸ਼ਨ ਤੋਂ ਉਤਰਦਿਆਂ ਹੀ ਮੈਟਰੋ ਲੈ ਕੇ ਨਾਲ ਹੀ ਕੋਰਸੀਆ ਦੀ ਟਿਕਟ ਲੈ ਲਿਓ ਤੇ ਕੋਰਸੀਆ ਤੋਂ ਬਾਹਰ ਨਿਕਲਦੇ ਨਾਲ ਹੀ ਇਸ ਅਜੂਬੇ ਦੀ ਜਿਹੜੀ ਟਿਕਟ ਆ ਤੁਹਾਨੂੰ ਮਿਲ ਜੂਗੀ ਅਠਾਰਾਂ ਯੂਰੋ ਦੀ। Italy ਤੇ ਬਾਕੀ ਹੋਰ ਯੂਰਪ ਦੇ ਵਿੱਚ ਜਿੱਥੇ ਜਿੱਥੇ ਵੀ ਗਏ ਮਿੱਤਰੋ, ਆਪਾਂ ਤੁਹਾਨੂੰ ਨਾਲ ਹੀ ਲੈ ਕੇ ਚੱਲਾਂਗੇ, ਬਲੌਗ ਰਾਹੀਂ ਦਿਖਾਉਂਦੇ ਰਵਾਂਗੇ। ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਪੱਥਰਾਂ ਦੇ ਸ਼ਹਿਰ ਦੀ ਕਿਵੇਂ ਲੱਗੀ ਵੀਡੀਓ ਇਹ ਕਮੈਂਟ ਜ਼ਰੂਰ ਕਰ ਦਿਓ ਇੱਕ ਪਿਆਰਾ ਜਿਹਾ, ਤੇ ਫਿਰ ਹੋਰ ਕਿਸੇ ਬਲੌਗ ਦੇ ਵਿੱਚ ਮਿਲਾਂਗੇ। ਪਰ ਪੇਜ ਨੂੰ ਫੋਲੋ ਕਰਨਾ ਨਾ ਜ਼ਰੂਰ ਭੁੱਲਿਓ। ਜਿਉਂਦੇ ਵਸਦੇ ਰਹੋ, ਧੰਨਵਾਦ ਆ ਦੋਸਤੋ।